ਹਾਏ ਮੇਰਾ ਮੁੰਡਾ ਦੇ ਦਿਓ ਹਾਏ ਮੈਨੂੰ। ਹਾਏ ਮੰਮੀ, ਮੰਮੀ ਮੇਰਾ ਮੁੰਡਾ ਦੇ ਦਿਓ ਮੈਨੂੰ।
ਮੇਰਾ ਜਾਨੂ ਆ ਸਾਡਾ। ਆ ਚਲੀਏ ਪੁੱਤ, ਆ ਚਲੀਏ।
ਕੀ ਗੱਲ ਕੀ ਹੋਈ? ਕੀ ਗੱਲ ਹੋਈ ਭਾਜੀ?
ਆ ਚਲੀਏ ਮੇਰਾ ਪੁੱਤ।
ਕੀ ਗੱਲ ਹੋਈ ਸੀ?
ਹਾਂ ਮੇਰਾ ਪੁੱਤ, ਚੱਲੀਏ ਆਪਾਂ ਘਰੇ ਪੁੱਤ।
ਜੀ ਹਾਂ, ਇਹ ਦਿਲ ਨੂੰ ਝੰਜੋੜ ਦੇਣ ਵਾਲੀ ਬੇਹੱਦ ਮੰਦਭਾਗੀ ਘਟਨਾ ਤਰਨਤਾਰਨ ਦੇ ਫਤਿਹ ਚੱਕ ਕਲੋਨੀ ਤੋਂ ਸਾਹਮਣੇ ਆਈ ਹੈ, ਜਿੱਥੇ ਇਸ ਧਾਹਾਂ ਮਾਰ ਰੋ ਰਹੇ ਪਰਿਵਾਰ ਦੇ ਛੇ ਸਾਲਾ ਪੁੱਤ, ਜਿਸ ਦਾ ਨਾਮ ਦਿਲਜਾਨ ਸੀ, ਉਸ ਦੀ ਦਰਦਨਾਕ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਪੀੜਤ ਇਸ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ।
ਹਾਏ ਮੇਰਾ ਮੁੰਡਾ ਦੇ ਦਿਓ ਹਾਏ ਮੈਨੂੰ। ਹਾਏ ਮੰਮੀ, ਮੰਮੀ ਮੇਰਾ ਮੁੰਡਾ ਦੇ ਦਿਓ ਮੈਨੂੰ।
ਮੇਰਾ ਜਾਨੂ ਆ ਸਾਡਾ। ਆ ਚਲੀਏ ਪੁੱਤ, ਆ ਚਲੀਏ।
ਕੀ ਗੱਲ ਕੀ ਹੋਈ? ਕੀ ਗੱਲ ਹੋਈ ਭਾਜੀ?
ਆ ਚਲੀਏ ਮੇਰਾ ਪੁੱਤ।
ਕੀ ਗੱਲ ਹੋਈ ਸੀ?
ਹਾਂ ਮੇਰਾ ਪੁੱਤ, ਚੱਲੀਏ ਆਪਾਂ ਘਰੇ ਪੁੱਤ।
ਜਾਣਕਾਰੀ ਮੁਤਾਬਕ ਮ੍ਰਿਤਕ ਇਹ ਛੇ ਸਾਲਾ ਬੱਚਾ ਚਾਈਨਾ ਡੋਰ ਨਾਲ ਘਰ ਦੀ ਛੱਤ ਤੇ ਪਤੰਗ ਚੜਾ ਰਿਹਾ ਸੀ। ਇਸ ਦੌਰਾਨ ਹੀ ਪਤੰਗ ਦੀ ਡੋਰ ਹਾਈ ਵੋਲਟੇਜ ਤਾਰਾਂ ਨਾਲ ਲੱਗ ਗਈ, ਜਿਸ ਕਾਰਨ ਚਾਈਨਾ ਡੋਰ 'ਚ ਕਰੰਟ ਆ ਗਿਆ। ਇਸ ਕਰੰਟ ਦੀ ਚਪੇਟ 'ਚ ਇਹ ਮਾਸੂਮ ਬੱਚਾ ਆ ਗਿਆ, ਜਿਸ ਕਾਰਨ ਬੱਚੇ ਦੀ ਦਰਦਨਾਕ ਮੌਤ ਹੋ ਗਈ। ਇਸ ਘਟਨਾ ਤੋਂ ਬਾਅਦ ਤੁਰੰਤ ਬੱਚੇ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ। ਇਸ ਘਟਨਾ ਤੋਂ ਬਾਅਦ ਇਲਾਕੇ 'ਚ ਸੋਗ ਦੀ ਲਹਿਰ ਪਸਰ ਚੁੱਕੀ ਹੈ, ਪੂਰੇ ਪਿੰਡ 'ਚ ਮਾਤਮ ਪਸਰ ਚੁੱਕਾ ਹੈ।
ਤੇ ਤਾਰਾਂ ਉੱਤੇ ਡੋਰ ਪਈ ਆ, ਬਸ ਉਹਦੇ ਕਰਕੇ ਉਹਦੇ ਨਾਲ ਮੁੰਡਾ ਵਿਚਾਰਾ ਪੂਰਾ ਹੋ ਗਿਆ।
ਕਿੰਨੀ ਕੁ ਉਮਰ ਹੈ ਇਹਦੀ?
ਉਮਰ ਛੇ ਕੁ ਸਾਲ ਆ।
ਕੀ ਨਾਮ ਕੀ ਹੈ?
ਨਾਮ ਜਾਨੂ ਨਾਮ।
ਕਿੱਥੋਂ ਰਹਿਣ ਵਾਲੇ?
ਇਹ ਫਤਿਹ ਚੱਕ ਦੇ ਆ।
ਅ, ਸਾਹਿਬ ਜੀ, ਸਾਡੇ ਕੋਲ ਨਾ ਇੱਕ ਪੇਸ਼ੈਂਟ ਲੈ ਕੇ ਆਏ ਸੀ ਉਹਦੇ ਘਰ ਦੇ, ਦਿਲਜਾਨ ਸਿੰਘ, ਅੱਠ ਸਾਲ ਦਾ ਬੱਚਾ ਹੈ, ਸਨ of Ranjit Singh. ਉਹ ਉਹਨਾਂ ਦੇ ਘਰਦਿਆਂ ਦੇ ਦੱਸਣ ਦੇ ਮੁਤਾਬਿਕ ਕੋਠੇ 'ਤੇ ਗੁੱਡੀਆਂ ਉਡਾ ਰਿਹਾ ਸੀ ਚਾਈਨਾ ਡੋਰ ਦੇ ਨਾਲ। ਸੋ ਜਦੋਂ ਚਾਈਨਾ ਡੋਰ ਕਿਤੇ ਹਾਈ ਵੋਲਟੇਜ ਤਾਰ ਦੇ ਨਾਲ ਟੱਚ ਕੀਤੀ ਤੇ ਉਹ ਬੱਚੇ ਨੂੰ ਡੋਰ ਦੇ ਥਰੂ ਕਰੰਟ ਪੈ ਗਿਆ। ਤੇ ਆਪਾਂ ਤੇ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕੀਤੀ, ਸੀ ਪੀ ਆਰ ਵਗੈਰਾ, ਐਡਰੇਨਾਲਿਨ ਸਾਰਾ ਕੁਝ ਦਿੱਤਾ, ਬਟ ਉਸ ਦੇ ਬਾਵਜੂਦ ਵੀ ਬੱਚੇ ਨੂੰ ਬਚਾਉਣ 'ਚ ਅਸਫਲ ਰਹੇ।